ਤੁਸੀਂ ਨਾ ਇੱਕ ਗੱਲ ਇੱਕ ਗੱਲ ਨੋਟ ਕਰਿਓ, ਸਰਕਾਰਾਂ ਬੇਈਮਾਨ ਹੈ, ਸਰਕਾਰਾਂ ਦੀ ਮਨਸ਼ਾ ਸਿੱਖਾਂ ਪ੍ਰਤੀ ਬੜੀ ਕਲੀਅਰ ਹੈ। ਹੁਣ ਦਲਜੀਤ ਦੀ ਗੱਲ ਚੱਲੀ ਹੈ, ਦਲਜੀਤ ਦੀ ਪਿਕਚਰ ਦੀ, ਸਿਰਫ ਪੱਗ ਕਰਕੇ ਉਸ ਨੂੰ ਰੋਕਿਆ ਜਾ ਰਿਹਾ ਹੈ।
ਹਾਂਜੀ,
ਦੂਜੇ ਬੰਨੇ ਦੇਖੋ ਵੀ ਉਸ ਕਹਿੰਦੇ ਵੀ ਜਿਹੜੀ ਪਾਕਿਸਤਾਨ ਦੀ ਹੀਰੋਇਨ ਸੀਗੀ, ਯਾਰ ਉਹ ਫਿਲਮ ਦੀ ਸ਼ੂਟਿੰਗ ਪਹਿਲਗਾਮ ਅਟੈਕ ਤੋਂ ਪਹਿਲਾਂ ਦੀ ਹੋਈ ਹੈ।
ਪਹਿਲਾਂ ਦੀ।
ਪਹਿਲਗਾਮ ਅਟੈਕ ਤੋਂ ਬਾਅਦ ਸਾਡੀ ਰਿਸਪੌਂਸਿਬਿਲਟੀ ਹੈ? ਸਿਰਫ ਸਿੱਖ ਕਰਕੇ ਟਾਰਗੇਟ ਕੀਤਾ ਜਦ ਕਿ ਦੂਜੇ ਬੰਨੇ ਦੇਖੋ, ਪਾਕਿਸਤਾਨ ਦੀ ਟੀਮ ਇੰਡੀਆ ਖੇਡਣ ਆ ਰਹੀ ਹੈ, ਉਹ ਖੇਡ ਸਕਦੀ ਹੈ, ਹਨਾ।
ਹਾਂ, ਮੈਚ ਚੱਲ ਚੱਲੇਗਾ ਉਹਨਾਂ ਦਾ।
ਹੁਣ ਦੂਜੇ ਗੰਗਾਨਗਰ ਦੇਖ ਲਓ, ਰਾਜਸਥਾਨ ਦੀ ਬੀਜੇਪੀ ਸਰਕਾਰ ਹੈ। ਆਪਾਂ ਕਹਿੰਦੇ ਪੁਲਿਸ ਪੁਲਿਸ ਦੀ ਮਜਬੂਰੀ ਹੁੰਦੀ ਹੈ, ਪੁਲਿਸ ਨੂੰ ਜਿਵੇਂ ਸਰਕਾਰ ਗਾਈਡ ਕਰਦੀ ਹੈ, ਪੁਲਿਸ ਮੁਤਾਬਕ ਚੱਲਦੀ ਹੈ। ਹੁਣ ਸੁਖਜਿੰਦਰ ਸਿੰਘ ਜਿਹੜਾ ਵਿਚਾਰਾ ਸੰਦੂਰ ਕਾਂਡ 'ਚ ਜੇਲ੍ਹ 'ਚ ਬੰਦ ਸੀਗਾ, ਅੱਜ ਉਹਨੂੰ ਬੰਦ ਹੋਏ ਦੋ ਮਹੀਨੇ ਹੋ ਗਏ ਜੇਲ੍ਹ 'ਚ।
ਹਾਂਜੀ। ਨਹੀਂ, ਸੰਦੂਰ ਕਾਂਡ ਸਾਰੇ ਛੱਡ ਨਹੀਂ ਦਿੱਤੇ ਜਿਹੜੇ ਸੀ ਫੜ?
ਨਾ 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 ਛੱਡੇ ਨਹੀਂ ਜੀ। ਉਸ 'ਚ। ਉਹਨੇ ਕੀਤਾ ਵੀ ਜਿਹੜਾ ਉਹ ਵਿਚਾਰਾ ਬੜਾ ਗਰੀਬ, ਬਹੁਤ ਮਾਤੜ ਬੰਦਾ, ਮਜ਼੍ਹਬੀ ਸਿੱਖ ਪਰਿਵਾਰ ਚੋਂ ਹੈ, ਕੱਚਾ ਪਿੰਡ ਹੈ, ਕੱਚਾ ਉਹ ਘਰ ਹੈ, ਘਰ 'ਤੇ ਨਾ ਬਿਜਲੀ ਨਾ ਪਾਣੀ।
ਹਾਂ।
ਠੀਕ ਹੈ, ਸ਼ੌਂਕ 'ਚ ਵਿਚਾਰਾ ਇੱਕ ਮੋਬਾਈਲ ਲਿਆਇਆ ਤੇ ਮੋਬਾਈਲ 'ਚ ਕੋਈ ਵੀਡੀਓ ਸ਼ੇਅਰ ਹੋ ਗਈ ਉਦੋਂ, ਕੋਈ ਖਾਲਿਸਤਾਨ ਦੀ ਵੀਡੀਓ ਸ਼ੇਅਰ ਹੋ ਗਈ ਆ ਕੇ, ਉਸ ਤੇ ਯੂਏਪੀਏ ਲਾ ਕੇ ਬੰਦ ਕਰਤਾ।
ਆਹੋ।
ਪਤਾ ਪੁਲਿਸ ਨੂੰ ਵੀ ਹੈ, ਸਾਰੇ ਅਧਿਕਾਰੀ ਨੂੰ ਪਤਾ ਹੈ ਵੀ ਇਹਨਾਂ ਧੱਕਾ ਹੋਇਆ, ਗਲਤ ਹੋ ਗਿਆ।
ਹੂੰ।
ਉੱਤੋਂ ਇੰਸਟਰਕਸ਼ਨ ਹੈ ਵੀ ਸਿੱਖ ਹੈ, ਇਹਨੂੰ ਰਗੜਨਾ ਇਹਨੂੰ ਅੱਗੇ।
ਅੱਛਾ, ਮੇਨ ਮਕਸਦ ਇਹੀ ਹੈ ਵੀ ਉਹ ਸਿੱਖ ਨਹੀਂ ਤਾਂ ਸਾਰੇ ਛੱਡੇ ਹੀ ਆ ਜਿਹੜੇ ਫੜੇ ਸੀ।
ਸਾਰੇ ਛੱਡੇ ਹੀ ਹੈ ਨਾ, ਜ਼ਮਾਨਤਾਂ ਹੋਈਆਂ। ਉਹਦੇ ਕਰਕੇ ਹੁਣ ਸਰਕਾਰ ਨੇ ਯੂਏਪੀਏ ਲਾਤੀ, ਉਹ ਵਿਚਾਰਾ ਹਾਈ ਕੋਰਟ ਚਲਾ ਗਿਆ। ਹਾਈ ਕੋਰਟ ਨੇ ਕਹਿਤਾ ਵੀ ਤੁਸੀਂ ਪਹਿਲਾਂ ਚਲਾਨ ਪੇਸ਼ ਹੋਣ ਤੋਂ। ਚਲਾਨ ਦਾ ਕੀ ਹੈ ਟਾਈਮ? ਨੱਬੇ ਦਿਨ ਦਾ।
ਤਿੰਨ ਮਹੀਨੇ।
ਜੇ ਪੁਲਿਸ ਨੂੰ ਪਤਾ ਹੈ ਵੀ ਇਹ ਬੰਦਾ ਵਿਚਾਰਾ ਨਿਰਦੋਸ਼ ਹੈ, ਪੁਲਿਸ ਆਪ ਵੀ ਕਹਿ ਰਹੀ ਹੈ ਵੀ ਇਹ ਧੱਕਾ ਹੋਇਆ ਗਰੀਬ ਬੰਦੇ ਨਾਲ, ਪਤਾ ਹੈ ਪੁਲਿਸ ਨੂੰ।
ਪੁਲਿਸ ਨੂੰ ਪਤਾ ਹੀ ਹੁੰਦਾ ਸਾਰੇ।
ਹੁਣ ਸਰਕਾਰ ਪਰਮਿਸ਼ਨ ਦੇ ਰਹੀ, ਚਲਾਨ ਨਹੀਂ ਪੇਸ਼ ਹੋ ਰਿਹਾ।
ਹੂੰ।
ਇਹ ਵਧੀਕੀਆਂ ਜਿਹੜਾ ਧੱਕਾ ਹੈ ਨਾ, ਇਹ ਸਰਕਾਰਾਂ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕਰ ਰਹੀਆਂ।
ਹੂੰ।
ਹੁਣ ਸਾਡੇ ਜਿਹੜੇ ਐਮਐਲਏ ਵੇਖ ਲਓ ਤੁਸੀਂ ਵੀ ਜਿੰਨੇ ਐਮਐਲਏ ਹੈ, ਭਾਵੇਂ ਕਾਂਗਰਸ ਭਾਵੇਂ ਬੀਜੇਪੀ, ਕਮਾਲ ਦੀ ਗੱਲ ਹੈ, ਸਿੱਖਾਂ ਦੇ ਹੱਕ ਪ੍ਰਤੀ ਕੋਈ ਨਹੀਂ ਬੋਲਦਾ। ਪਤਾ ਨਹੀਂ ਇਹਨਾਂ ਲੋਕਾਂ ਦੀ ਜ਼ਮੀਰ ਮਰ ਗਈ ਹੈ ਵੀ ਯਾਰ ਸਾਡੀ ਸਿੱਖ ਬੈਲਟ ਹੈ, ਸਿੱਖਾਂ ਦੇ ਵੋਟ ਲੈਣੇ ਹੋ ਤੁਸੀਂ, ਘੱਟੋ ਘੱਟ ਸਿੱਖ ਦਾ ਹਾਅ ਦਾ ਨਾਅਰਾ ਤਾਂ ਮਾਰੋ।
ਉਹ ਭਾਵੇਂ ਖੁਦ ਸਿੱਖ ਹੋਣ ਤਾਂ ਵੀ ਨਹੀਂ ਬੋਲਦੇ ਯਾਰ, ਸਿੱਖਾਂ ਦੀ ਗੱਲ ਨਹੀਂ ਬੋਲਦੇ, ਕਿਸੇ ਨੇ ਤਾਂ ਕੀ ਬੋਲਣੀ।
ਹਾਂ, ਕਿਸੇ ਨਾਲ ਕੀ ਬੋਲਣਾ, ਇਹ ਸਿੱਖ ਨਹੀਂ ਬੋਲੀ ਜਾਂਦੇ। ਤੁਸੀਂ
ਉਹ ਸਿੱਖ ਹੈ ਹੀ ਨਹੀਂ ਨਾ, ਉਹ ਕਹਿੰਦੇ ਹੁੰਦੇ ਪੱਗਾਂ 'ਚ ਸਿਰ ਫਸਾਏ ਆ, ਉਹ ਗੱਲ ਹੈ।
ਪੱਗਾਂ 'ਚ ਸਿਰ ਫਸਾਏ ਹੈ।
ਹਾਂ
ਫਿਰ ਵੀ ਆਪਦੇ ਸਿੱਖ ਦੀ ਗੱਲ ਤਾਂ ਉਹਨਾਂ ਨੂੰ ਕਰਨੀ ਚਾਹੀਦੀ ਨਾ ਵੀ ਸਾਡਾ ਸਿੱਖ
ਬਾਬੇ, ਉਹ ਅੰਦਰੋਂ ਕਹਿੰਦੇ ਗੱਲ ਕੌਣ ਕਰੂਗਾ ਜਿਹਦੇ ਅੰਦਰ ਸਿੱਖੀ ਹੈ, ਜਿਹਦੇ ਅੰਦਰ ਦਰਦ ਹੈ ਵੀ ਮੇਰੀ ਕੌਮ ਦੇ ਨਾਲ ਧੱਕਾ ਹੋ ਰਿਹਾ, ਗਰੀਬਾਂ ਨਾਲ ਧੱਕਾ ਹੋ ਰਿਹਾ, ਤੇ ਉਹੀ ਬੰਦਾ ਆਪਣੇ ਕਰੂਗਾ ਗੱਲ।
ਅੱਛਾ, ਹਾਂ। ਅੱਛਾ, ਹਿੰਦੂ ਰਾਸ਼ਟਰ,
ਜਿਹਨੇ ਸਿਰਫ ਉਹਦੇ ਅੰਦਰ ਵੋਟਾਂ ਲੈਣ ਵਾਸਤੇ ਆਪਣੇ ਪਹਿਰਾਵਾ ਪਾਇਆ ਹੋਇਆ, ਪੱਗ ਬੰਨੀ ਹੋਈ ਹੈ, ਉਹ ਕਿਉਂ ਗੱਲ ਕਰੂਗਾ?
ਹਾਂ। ਅੱਛਾ, ਹਿੰਦੂ ਰਾਸ਼ਟਰ ਵਾਲੇ ਤਾਂ ਆਪਦੀ ਗੱਲ ਕਰਦੇ, ਜਿੰਨੇ ਉਹਨਾਂ ਦੇ ਮੰਤਰੀ ਆ ਉਹ ਤਾਂ ਆਪਦੀ ਗੱਲ ਕਰਦੇ, ਸਾਡੇ ਸਿੱਖ ਨਹੀਂ ਕਰਦੇ।
ਬਸ ਕਮੀ ਤਾਂ ਇੱਥੇ ਆ ਜਾਂਦੀ ਨਾ।
ਅਸੀਂ ਤਾਂ ਇੱਕ ਆਪਣੀ ਆਪਣੀ ਮਨਸ਼ਾ ਕੀ ਹੁੰਦੀ ਹੈ, ਅਸੀਂ ਕਹਿੰਦੇ ਹਾਂ ਵੀ ਦੇਸ਼ ਦੇ ਹਰ ਕੰਮ 'ਚ ਸਿੱਖ ਮੂਹਰਲੀ ਕਤਾਰ 'ਚ ਹੁੰਦੇ ਹੈ।
ਹੁੰਦੇ, ਹਾਂਜੀ।
ਅਫਸੋਸ ਇਸ ਗੱਲ ਦਾ ਹੈ, ਅੱਜ ਸਿੱਖਾਂ ਨੂੰ ਵਾਰ-ਵਾਰ ਕਹਿਣਾ ਪੈ ਰਿਹਾ ਇਹ ਲੋਕ ਜਿਨ੍ਹਾਂ ਅੱਜ ਆਜ਼ਾਦੀ 'ਚ ਕੋਈ ਯੋਗਦਾਨ ਨਹੀਂ ਗਾ, ਜਿਨ੍ਹਾਂ ਆਜ਼ਾਦੀ ਕੋਈ ਜੋ ਆਪਾਂ ਕਹਿੰਦੇ ਕੁਰਬਾਨੀ ਨਹੀਂ ਹੈਗੀ, ਅੱਜ ਦੇਸ਼ ਦੇ ਮਾਮੇ ਬਣ ਗਏ।
ਹੂੰ
ਸਿੱਖ ਜਿਨ੍ਹਾਂ ਨੇ ਸਭ ਤੋਂ ਜੇਲ੍ਹਾਂ ਕੱਟੀਆਂ, ਸਭ ਤੋਂ ਫਾਂਸੀਆਂ ਦੇ ਰੱਸੇ ਚੁੰਮੇ, ਸਭ ਤੋਂ ਅਕਾਲ ਕੋਠੜੀਆਂ ਕੱਟੀਆਂ, ਸਭ ਤੋਂ ਜ਼ਿਆਦਾ ਕੁਰਬਾਨੀਆਂ ਦਿੱਤੀਆਂ, ਅੱਜ ਉਹਨਾਂ ਸਿੱਖਾਂ ਨੂੰ ਆਪਣਾ ਆਪ ਸਾਬਤ ਕਰਨ ਵਾਸਤੇ ਵਾਰ-ਵਾਰ ਬੋਲਣਾ ਕਹਿਣਾ ਪੈ ਰਿਹਾ ਕਿ
ਇਹ ਮੇਰੇ ਹਿਸਾਬ ਨਾਲ ਜਦੋਂ ਕਲਗੀਧਰ ਮਹਾਰਾਜ ਨੇ ਅੰਮ੍ਰਿਤ ਸੰਚਾਰ ਕਰਾਇਆ ਤਾਂ ਉਸ ਵੇਲੇ ਜਦੋਂ ਇਹਨਾਂ ਨੂੰ ਅੰਮ੍ਰਿਤ ਛਕਣ ਦੀ ਵਾਰੀ ਆਈ ਤੇ ਕਹਿੰਦੇ ਵੀ ਆਹ ਕਿਰਪਾਨਾਂ ਕੁਰਪਾਨਾਂ ਵੇਖ ਕੇ ਸਾਨੂੰ ਤਾਂ ਡਰ ਲੱਗਦਾ, ਇਹ ਤੁਸੀਂ ਇਹ ਕਰ ਸਕਦੇ ਹੋ, ਨੰਗੀ ਕਰਦ ਕਦੇ ਨਾ ਪਕੜੀ, ਹਮ ਤੋਂ ਤੋਲਣ ਜਾਣੇ ਤਕੜੀ। ਪਰ ਉਹਨਾਂ ਨੂੰ ਵੀ ਮਹਾਰਾਜ ਨੇ ਅੰਮ੍ਰਿਤ ਛਕਾ ਕੇ ਸ਼ੇਰ ਬਣਾਇਆ ਸੀ। ਉਹ ਤਾਂ ਹਿੰਦੂ ਬੜੇ ਨਾਲ ਖੜੇ ਸੀ ਉਸ ਵੇਲੇ ਤਾਂ।
ਮਹਾਰਾਜ ਤੁਸੀਂ ਇੱਕ ਗੱਲ ਦੇਖੋ ਵੀ ਅਠਾਰਾਂ ਸੌ ਸਤਾਹਠ ਵਿੱਚ ਜਦੋਂ ਸਿੱਖ ਕੈਨੇਡਾ ਗਏ ਆ ਨਾ ਜੀ, ਉਦੋਂ ਕੈਨੇਡਾ ਗੌਰਮੈਂਟ ਨੇ ਸਿੱਖਾਂ ਨੂੰ ਬੁਲਾਇਆ। ਮੈਂ ਨਾਂ ਯਾਦ ਨਹੀਂ, ਹੈਨਰੀ ਨਾਂ ਸੀ ਕਿਤੇ ਸੀਗਾ, ਉਹਨੇ ਤਾਂ ਬੁਲਾਇਆ ਵੀ ਇੰਗਲੈਂਡ ਦਾ ਡੰਕਾ ਵੱਜ ਰਿਹਾ ਸੀਗਾ। ਕੈਨੇਡਾ ਨੂੰ ਪਤਾ ਸੀਗਾ ਵੀ ਸਿੱਖ ਇੱਕ ਇਹੋ ਜਿਹੀ ਫੌਜ ਹੈਗੀ ਹੈ ਜਿਹੜੇ ਸਾਡੀ ਰਾਖੀ ਕਰ ਸਕਦੀ ਹੈ। ਸਿੱਖ ਮੈਦਾਨ 'ਚੋਂ ਭੱਜਦੇ ਨਹੀਂ ਗੇ, ਜਿੱਥੇ ਖਲੋ ਗਏ ਖਲੋ ਗਏ। ਉਸ ਤੋਂ ਬਾਅਦ ਸਿੱਖ ਕੈਨੇਡਾ ਸ਼ੁਰੂ ਹੋਏ ਤੇ ਕੈਨੇਡਾ 'ਚ ਬਹੁਤ ਇੰਨਾ ਵੱਡਾ ਮਾਣ ਸਤਿਕਾਰ। ਅੱਜ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਟਰੂਡੋ ਜਿਹੜਾ ਇੰਡੀਆ ਨਾਲ ਭਿੜ ਗਿਆ, ਸਿੱਖਾਂ ਵਾਸਤੇ ਭਿੜ ਗਿਆ ਨਾ, ਉਹਨਾਂ ਦਾ ਸਿੱਖ ਮੇਰੇ ਦੇਸ਼ ਪ੍ਰਤੀ ਇਮਾਨਦਾਰ ਹੈ, ਜੇ ਮੇਰੇ ਦੇਸ਼ ਦੇ ਨਾਗਰਿਕ ਹੈ ਤੇ ਮੇਰਾ ਖੜਦੇ ਖੜਦੇ ਜਾਂ ਖੜਦੇ ਹੈ। ਦੂਜੇ ਨੂੰ ਵੇਖ ਲਓ, ਹੁਣ ਸੰਦੂਰ ਦਾ ਇਹ ਹੋਇਆ, ਜਦੋਂ ਇਹ ਅਟੈਕ ਸ਼ੁਰੂ ਹੋਇਆ, ਪੰਜਾਬ ਚੋਂ ਜਿਹੜੇ ਪ੍ਰਵਾਸੀ ਸੀ ਕਿਵੇਂ ਗੱਡੀਆਂ ਭਰ ਭਰ ਭੱਜੇ ਨਿਕਲੇ ਆ ਕੇ।
ਹੂੰ
ਕਮਾਲ ਦੀ ਗੱਲ ਹੈ ਯਾਰ, ਜਿੱਥੇ ਤੁਸੀਂ ਲੂਣ ਖਾ ਰਹੇ ਹੋ, ਜਿੱਥੇ ਰੋਟੀ ਖਾ ਰਹੇ ਹੋ, ਜਿੱਥੇ ਰੁਜ਼ਗਾਰ ਮਿਲ ਰਿਹਾ, ਤੁਸੀਂ ਗੱਡੀਆਂ ਭਰ ਭਰ ਛੱਡ ਕੇ ਭੱਜ ਰਹੇ ਹੋ ਜਾਨ ਬਚਾਉਣ ਵਾਸਤੇ। ਇਹ ਫਰਕ ਹੈ ਸਿੱਖਾਂ ਦਾ ਤੇ ਗੈਰ ਸਿੱਖਾਂ ਦਾ।
ਨਹੀਂ, ਜੇ ਆਪਾਂ ਉੱਦਾਂ ਵੀ ਆਪਣੇ ਇੱਥੇ ਰਾਜਸਥਾਨ ਗੰਗਾਨਗਰ ਦੀ ਗੱਲ ਕਰ ਲਈ, ਜਦੋਂ ਵੀ ਕੋਈ ਵਿਪਤਾ ਪੈਂਦੀ ਹੈ, ਕਿਤੇ ਵੀ ਪੈਂਦੀ ਹੈ, ਤਾਂ ਸਾਡੇ ਪਹਿਲਾਂ ਕੋਲ ਹੁੰਦੀ ਹੈ ਇੱਥੇ ਬਾਬਾ ਦੀਪ ਸਿੰਘ ਸਮਿਤੀ ਨੂੰ ਵੀ ਆਹ ਜੀ ਲੰਗਰ ਲਾਉਣਾ ਜੀ ਉੱਧਰ।
ਹਾਂ,
ਪਰ ਉਦੋਂ ਤਾਂ ਸਾਨੂੰ ਕੋਲ ਹੁੰਦੀ ਹੈ, ਪਰ ਜਦੋਂ ਸਾਡੇ ਕੋਈ ਹੱਕ ਦੀ ਗੱਲ ਜਾਂ ਸਾਡੇ ਸਵਾਭਿਮਾਨ ਦੀ ਗੱਲ ਹੁੰਦੀ ਹੈ, ਉਦੋਂ ਫਿਰ ਸਾਡੀ ਗੱਲ ਨਹੀਂ ਸੁਣਦੇ। ਉਹਦਾ ਕਾਰਨ ਕੀ ਹੋਇਆ?
ਗੱਲ ਨਹੀਂ ਸੁਣਦੇ। ਇਹੀ ਤਾਂ ਦੱਸ ਰਿਹਾ ਮੈਂ, ਇਹੀ ਤਾਂ ਬੜੀ ਬੜੀ ਚਿੰਤਾ ਦੀ ਗੱਲ ਹੈ ਵੀ ਇਸ ਦੇਸ਼ ਵਿੱਚ ਸਿੱਖਾਂ ਨੂੰ ਜਿਹੜੇ ਕਹਿੰਦੇ ਅਸੀਂ ਕਹਿੰਦੇ ਵਾਰ-ਵਾਰ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਕਿ ਇਸੇ ਕਰਕੇ ਜਿਹੜਾ ਸਾਡਾ ਸੰਕਲਪ ਹੈ ਨਾ ਵੀ ਰਾਜ ਕਰੇ ਖਾਲਸਾ, ਜਦ ਤੇ ਸੰਕਲਪ ਮੂਰਤੀਮਾਨ ਨਹੀਂ ਹੁੰਦਾ, ਅਸੀਂ ਉਹ ਤਾਂ ਧੱਕੇ ਖਾਵਾਂਗੇ।
ਨਾਲੇ ਰਾਜ ਖਾਲਸੇ ਦੇ ਵਿੱਚ ਇਹ ਤਾਂ ਨਹੀਂ ਹੈ ਕਿ ਆਪਾਂ ਕਿਸੇ ਹੋਰ ਤੇ ਤਾਂ, ਆਪਾਂ ਤਾਂ ਸਿਰਫ ਇਹ ਕਹਿੰਦੇ ਵੀ ਸਾਰੇ ਇੱਕੋ ਜਿਹੇ ਹੋਣ,
ਨਾ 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 ਰਾਜ ਖਾਲਸ ਰਾਜ, ਸ਼ੁੱਧ ਰਾਜ, ਜਿਹਦੇ ਨਾ ਜਿਸ ਪਿਓਰਟੀ ਹੋਵੇ, ਜਿਸ ਕੋਈ ਧੱਕਾ ਨਹੀਂ, ਕੋਈ ਭੇਦਭਾਵ ਨਹੀਂ, ਕੋਈ ਹੈ ਨਾ ਉਹ ਗੱਲਬਾਤ ਨਹੀਂ, ਉਹ ਰਾਜ ਹੁੰਦਾ ਸਾਡਾ ਜੀ, ਸਮਾਨਤਾ ਰਾਜ ਹੁੰਦਾ ਕਿ ਜੀ।
ਸਾਰਿਆਂ ਨੂੰ ਸਮਾਨਤਾ ਹੋਵੇ।
ਅੱਗੇ
ਤੇ ਜੇ ਆਪਾਂ ਆਪਣੀ ਗੱਲ ਕਰੀਏ ਸਿੱਖਾਂ ਦੀ, ਪਰ ਇਕੱਲੇ ਸਿੱਖ ਨਹੀਂ, ਹੋਰ ਵੀ ਕਈ ਇਹੋ ਜਿਹੇ ਹੈਗੇ ਜਿਨ੍ਹਾਂ ਨੂੰ ਇਸ ਟਾਈਮ ਦਬਲਿਆ ਕੁਚਲਿਆ ਜਾ ਰਿਹਾ, ਉਹਨਾਂ ਨੂੰ ਨੀਵੇਂ ਕੀਤਾ ਜਾਂਦਾ। ਸਿਰਫ ਇੱਕ ਤਬਕਾ ਹੈ ਜਿਹਨੂੰ ਜ਼ਿਆਦਾ ਵਿਸ਼ੇਸ਼ ਤਬਕਾ ਹੈ ਉਹਨੂੰ।
ਵਿਸ਼ੇਸ਼ ਤਬਕਾ ਹੈ ਜਿਹੜਾ ਵੱਧ ਅਧਿਕਾਰ ਲੈ ਕੇ ਬੈਠਾ ਆ ਕੇ।
ਹਾਂ,
ਚਲੋ ਦਾਤਾ ਭਲੀ ਕਰੂਗਾ ਮਹਾਰਾਜ, ਗੁਰੂ ਹਮੇਸ਼ਾ ਅੰਗ ਸੰਗ ਰਹਿਣਗੇ ਹੈ ਨਾ। ਆਪਣਾ ਫਰਜ਼ ਹੈ ਆਪਾਂ ਸੱਚ ਦੀ ਆਵਾਜ਼ ਬੁਲੰਦ ਕਰਨੀ ਹੈ, ਜੋ ਹੋਊਗਾ ਦੇਖਿਆ ਜਾਊਗਾ।
ਉਹ ਦੇਖੋ ਅਗਲਾ ਸਮਾਂ ਜਿੱਦਾਂ ਹੋਊਗਾ।
ਠੀਕ ਹੈ ਜੀ, ਓਕੇ ਜੀ, ਓਕੇ।